ਇੱਕ ਆਦਮੀ ਭਾਈ ਹਸਪਤਾਲ ਦੇ ਵਿੱਚ ਆਖਰੀ ਸਾਹ ਗਿਣ ਰਿਹਾ ਸੀ, ਮਤਲਬ ਮਰਨ ਵਾਲਾ ਹੀ ਸੀ। ਉਹਦੇ ਆਲੇ ਦੁਆਲੇ ਉਹਦਾ ਪਰਿਵਾਰ ਖੜਾ ਸੀ, ਉਹਦੇ ਚਾਰ ਮੁੰਡੇ ਖੜੇ ਸੀ। ਉਹ ਪਹਿਲੇ ਮੁੰਡੇ ਨੂੰ ਕਹਿੰਦਾ ਕਹਿੰਦਾ ਪੁੱਤ ਗੱਲ ਸੁਣ, ਉਹ ਕਿਲਾ ਪੱਤੀ, ਔਲਖ ਪੱਤੀ ਤੇ ਸੰਧੂ ਪੱਤੀ ਉਹ ਤੇਰੇ ਨਾਂ ਕਰਤੀ। ਦੂਜੇ ਨੂੰ ਕਹਿੰਦਾ, ਸਦਰ ਬਾਜ਼ਾਰ, ਹੰਡਿਆਇਆ ਬਾਜ਼ਾਰ ਤੇ ਫਰਵਾਹੀ ਬਾਜ਼ਾਰ ਉਹ ਤੇਰੇ ਨਾਂ ਕਰਤਾ। ਤੀਜੇ ਨੂੰ ਕਹਿੰਦਾ, ਗ੍ਰੀਨ ਕਲੋਨੀ, ਆਸਥਾ ਕਲੋਨੀ ਤੇਰੇ ਨਾਂ ਕਰਤੀ। ਚੌਥੇ ਨੂੰ ਕਹਿੰਦਾ, ਪੁੱਤ ਬਾਕੀ ਜਿਹੜਾ ਵੀ ਰੋਡ ਬਚ ਗਿਆ ਹੰਡਿਆਏ ਤੋਂ ਲੈ ਕੇ ਬਰਨਾਲੇ ਤੱਕ ਤੇ ਬਠਿੰਡਾ ਰੋਡ, ਸੰਗਰੂਰ ਰੋਡ, ਉਹ ਸਾਰਾ ਤੈਨੂੰ ਦੇਤਾ। ਕੋਲ ਖੜੀ ਨਰਸ ਭਾਈ ਉਹ ਝਾਕੀ ਜਾਵੇ ਵੀ ਆਹ ਕੀ ਐਡਾ ਤਕੜਾ ਬੰਦਾ, ਇਹ ਤਾਂ ਸਾਰਾ ਹੀ ਸ਼ਹਿਰ ਵੰਡੀ ਜਾਂਦਾ। ਉਹਨੇ ਭਾਈ ਹੌਲੀ ਕੁ ਦਿਨੇ ਉਹਦੀ ਘਰ ਵਾਲੀ ਨੂੰ ਪੁੱਛ ਲਿਆ, ਕਹਿੰਦੀ ਜੀ ਵੀ ਤੁਸੀਂ ਬਹੁਤ ਅਮੀਰ ਹੋ ਵੀ ਇਹ ਸਾਰਾ ਹੀ ਸ਼ਹਿਰ ਵੰਡੀ ਜਾਂਦੇ ਨੇ। ਉਹ ਕਹਿੰਦੀ ਨਾ ਨਾ, ਅਮੀਰ ਕਿਹੜੇ, ਇਹ ਤਾਂ ਅਖਬਾਰ ਵੰਡਦੇ ਆ, ਇਹ ਅਖਬਾਰਾਂ ਦਾ ਏਰੀਆ ਵੰਡ ਰਿਹਾ ਵੀ ਤੁਸੀਂ ਅਖਬਾਰ ਵੰਡ ਲਿਆ ਕਰਿਓ। ਨਵੇਂ ਦੋ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦੱਬ ਦਿਓ। ਅਸੀਂ ਤੁਹਾਨੂੰ ਇਸੇ ਤਰ੍ਹਾਂ ਚੁਟਕਲੇ ਸੁਣਾਉਂਦੇ ਰਹਾਂਗੇ ਤੇ ਤੁਹਾਨੂੰ ਹਸਾਉਂਦੇ ਰਹਾਂਗੇ। ਸਤਿ ਸ਼੍ਰੀ ਅਕਾਲ ਜੀ।